Bharat ਕਹਿਣ ਨੂੰ ਡੈਮੋਕ੍ਰੈਟਿਕ ਕੰਟਰੀ ਹੈ, ਲੇਕਿਨ ਇੱਥੇ ਬੰਦੇ ਦੀ ਕੀ ਮਤਲਬ ਬੰਦਿਆਂ ਦੇ ਸਮੂਹਾਂ ਦੀ ਆਵਾਜ਼ ਵੀ ਜਿਹੜੀ ਹੈ ਉਹ ਦਬ ਜਾਂਦੀ ਹੈ। ਔਰ ਉਹਦੀ ਇਹ ਪ੍ਰਤੱਖ ਉਦਾਹਰਣ ਹੈ ਕਿ ਸਿੰਘ ਜਿਹੜਾ ਪਿਛਲੇ 1 ਸਾਲ ਤੋਂ ਟਾਵਰ ਦੇ ਉੱਤੇ ਬੈਠਾ ਹੈ।
ਤੁਹਾਨੂੰ ਬੇਨਤੀ ਕਰਦਾ 12 ਤਰੀਕ ਦਾ ਇਕੱਠ ਤੁਹਾਡੇ ਹਲਕੇ ਦਾ ਇਕੱਠ ਦਾ ਬਾਚਨ ਕਰਕੇ ਜਾਓ।
ਚਲੋ ਕਰਾਂਗੇ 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 ਕਰਾਂ ਫਿਰ ਆ ਜਾਂਗੇ ਆ ਜਾਂਗੇ ਆ ਜਾਂਗੇ।
10 ਸਾਲ ਹੋ ਗਏ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੇ ਨੂੰ।
ਇੱਕ ਬੜਾ ਹੀ ਦਰਦਮਈ ਸਮਾਂ ਜਿਹੜਾ ਕੌਮ ਹੰਢਾ ਰਹੀ ਹੈ ਪਿਛਲੇ 10 ਸਾਲਾਂ ਤੋਂ। ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਰਾਹੀਂ ਤੇ ਸਾਰੀ ਸਿੱਖ ਕੌਮ ਦੇ ਰਾਹੀਂ ਇਹ ਆਵਾਜ਼, ਜਿੱਦਾਂ ਆਪ ਜੀ ਕਹਿ ਰਹੇ ਵੀ ਇੱਕ ਗੱਜਵੀਂ ਆਵਾਜ਼ ਜਿਹੜੀ ਸਰਕਾਰ ਤੱਕ ਪਹੁੰਚੇ ਕਿ ਉਹਨਾਂ ਦੀ ਨੀਂਦ ਖੁੱਲੇ ਕਿ ਹੁਣ ਇਹਨੂੰ ਨਿਬੇੜ ਦਿਓ, ਕਿਉਂਕਿ ਇਹ ਜਿਹੜਾ ਕਾਨੂੰਨ ਆ, ਉਹ ਕਹਿੰਦੇ ਵੀ ਅਸੀਂ ਸਾਰਿਆਂ ਦੀ ਸਲਾਹ ਲੈਣੀ, ਜਿਹੜੇ ਮੰਗਦੇ ਪਏ ਪਹਿਲਾਂ ਉਹਨਾਂ ਨੂੰ ਤਾਂ ਦੇ ਦਿਓ, ਜਿਨ੍ਹਾਂ ਨੂੰ ਭੁੱਖ ਲੱਗੀ ਉਹਨਾਂ ਨੂੰ ਤਾਂ ਰਜਾ ਲਓ, ਫਿਰ ਜਿਹੜੇ ਰੱਜੇ ਨੇ ਉਹ ਆਪੇ ਵੇਖ ਲੈਣਗੇ।
ਕੀ ਸਰਕਾਰ ਨੂੰ ਐਡੇ ਉੱਚੇ ਟਾਵਰ ਤੇ ਬੰਦਾ ਬੈਠਾ ਦਿਸ ਨਹੀਂ ਰਿਹਾ? ਕਿ ਉਦੋਂ ਦੱਸੂਗਾ ਜਦੋਂ ਸਾਰਾ ਪੰਜਾਬ ਇੱਥੇ ਆ ਗਿਆ, ਜਾਂ ਉਦੋਂ ਦੱਸੂਗਾ ਜਦੋਂ ਸੜਕਾਂ ਜਾਮ ਹੋ ਗਈਆਂ, ਤਾਂ ਉਦੋਂ ਸੁਣੂਗੀ ਸਰਕਾਰ ਜਦੋਂ ਇੱਥੇ ਹਾਲਾਤ ਖਰਾਬ ਹੋ ਗਏ?
ਤੁਸੀਂ ਆਏ ਹੋ ਅੱਜ, ਰੱਖੜਾ ਸਾਹਿਬ ਪਹਿਲਾਂ ਵੀ ਆਏ ਨੇ, ਆਪ ਜੀ ਅੱਜ ਆਏ ਹੋ ਤੇ ਚੇਅਰਮੈਨ ਸਾਹਿਬ ਇਹ ਸਾਰੇ ਪਹਿਲਾਂ ਆਉਂਦੇ ਨੇ, ਹਰ ਪ੍ਰੋਗਰਾਮ ਤੇ ਹੀ ਆਉਂਦੇ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਪ੍ਰਥਾਈ ਸਰਕਾਰ ਨੂੰ ਸੁਨੇਹਾ ਦਿਓ ਵੀ ਉਹ ਜੇ ਕਾਨੂੰਨ ਬਣਾਉਣ ਹੀ ਲੱਗੇ ਤੇ ਉਹਨੂੰ ਬਣਾ ਦਿਓ ਭਾਈ, ਕਿ ਭਾਈ ਗੁਰਜੀਤ ਸਿੰਘ ਦੀ ਬਲੀ ਲੈਣੀ ਉਹਨਾਂ ਨੇ।
ਮੈਂ ਮਰ ਕੇ ਦੁਬਾਰੇ ਜਨਮ ਵੀ ਲੈ ਲਿਆ, ਮੇਰੀ ਕਿਸੇ ਨੇ ਜਾਤ ਨਹੀਂ ਪੁੱਛੀ। ਮੇਰੇ ਵਾਸਤੇ ਪੰਥ ਮਰਿਆਂ ਦੇ ਬਰਾਬਰ ਹੈ, ਮਰਿਆਂ ਦੇ ਬਰਾਬਰ।
ਮਸਲਾ ਇਹ ਹੈ ਕਿ ਉਸ ਚੀਜ਼ ਨੂੰ ਠੰਡੇ ਬਸਤੇ ਵਿੱਚ ਪਾਇਆ ਹੋਇਆ, ਜਿਹੜਾ ਅਸੀਂ ਚਾਹੁੰਦੇ ਹਾਂ ਕਿ ਹੁਣ 12 ਤਰੀਕ ਨੂੰ ਇੱਕ ਸਾਲ ਇਹਨਾਂ ਦੇ ਸੰਘਰਸ਼ ਦਾ ਪੂਰਾ ਹੋ ਰਿਹਾ ਸਿੰਘ ਸਾਹਿਬ ਜੀ।
ਕੋਈ ਹਿੰਮਤ ਨਹੀਂ ਕਰਦਾ ਪਾਕਿਸਤਾਨ ਦੇ ਵਿੱਚ ਕੋਈ ਕੁਰਾਨ ਦੀ ਜਿਹੜੀ ਹੈ ਜਾਂ ਹਜ਼ਰਤ ਮੁਹੰਮਦ ਸਾਹਿਬ ਬਾਰੇ ਕੋਈ ਅਪਸ਼ਬਦ ਜਿਹੜੇ ਆ ਉਹ ਬੋਲ ਜੇ। ਤੇ ਸਾਡੇ ਇੱਥੇ ਦੇਵੀ ਦੇਵਤਿਆਂ ਦੇ ਉੱਤੇ ਸ਼ਰੇਆਮ ਟਿੱਪਣੀਆਂ ਕੀਤੀਆਂ ਜਾਂਦੀਆਂ, ਗੁਰੂ ਸਾਹਿਬਾਨਾਂ ਦੇ ਉੱਤੇ ਸ਼ਰੇਆਮ ਭੱਦੇ ਮਜ਼ਾਕ ਕੀਤੇ ਜਾਂਦੇ ਆ।
14 ਨੂੰ ਉਹਨਾਂ ਨੇ ਐਲਾਨ ਕੀਤਾ ਕਿ ਕੱਲ ਕਾਨੂੰਨ ਪਾਸ ਹੋ ਜਾਣਾ। 15 ਤਰੀਕ ਨੂੰ, 15 ਜੁਲਾਈ ਨੂੰ ਸਾਰਾ ਇਦਾਂ ਚੱਲਿਆ ਵੀ ਜਿੱਦਾਂ ਵਿਧਾਨ ਸਭਾ 'ਚ ਸਮਾਗਮ ਚੱਲ ਰਿਹਾ ਹੁੰਦਾ।
ਜਥੇਦਾਰ ਸਾਹਿਬ, ਪਰ ਮੈਂ ਤੁਹਾਡਾ ਸਵਾਗਤ ਕਰਦਾ, ਇੱਥੇ ਬਾਚਨ ਕਰਕੇ ਜਾਓ।
ਹੂੰ ਹੂੰ
ਆ ਮੈਨੂੰ ਮੱਲਮਾਂ ਦੀ ਜ਼ਰੂਰਤ ਨਹੀਂ ਹੈ, ਮੈਂ ਆਪਦੀ ਜਾਨ ਦੀ ਬਾਜੀ ਲਾ ਕੇ ਬੈਠਾ ਇੱਥੇ।
ਹੂੰ ਹੂੰ ਹੂੰ
ਮੈਨੂੰ ਕਿਸੇ ਦੀ ਥਾਪੜੇ ਦੀ ਜ਼ਰੂਰਤ ਨਹੀਂ ਹੈ, ਮੈਨੂੰ ਬਾਜਾਂ ਵਾਲੇ ਪਿਤਾ ਦਾ ਥਾਪੜਾ ਹੈ।
ਹੂੰ।
ਮੈਂ ਸਰਕਾਰ ਨੂੰ ਜ਼ਰੂਰ ਅਪੀਲ ਕਰਦਾ ਵੀ ਸਾਲ ਹੋ ਗਿਆ, ਸਾਲ ਥੋੜਾ ਸਮਾਂ ਨਹੀਂ ਹੁੰਦਾ, ਬਹੁਤ ਲੰਬਾ ਸਮਾਂ ਹੁੰਦਾ ਸਾਲ, ਤੇ ਆਵਾਜ਼ ਇਸ ਸਿੰਘ ਦੀ ਸੁਣਨੀ ਚਾਹੀਦੀ। ਸੀ ਜਿੱਥੇ ਕੰਟਰੀ ਦੇ ਵਿੱਚ ਚੱਲਦੀ ਹੈ ਨਾ ਜੀ, ਚਾਹੇ ਅਮਰੀਕਾ ਹੈ, ਚਾਹੇ ਕੈਨੇਡਾ ਚਾਹੇ ਯੂਰਪ ਹੈ, ਉਹ ਇੰਨੀ ਮਜ਼ਬੂਤ ਹੈ ਕਿ ਉੱਥੇ ਬੰਦਾ ਜੇ ਇੱਕ ਤਖਤੀ ਪਾ ਕੇ ਕਿਸੇ ਚੌਂਕ ਦੇ ਵਿੱਚ ਖੜ ਜੇ ਨਾ, ਤੇ ਸਰਕਾਰ ਉਹਦੀ ਗੱਲ ਸੁਣਨ ਵਾਸਤੇ ਉਹਦੇ ਕੋਲ ਪਹੁੰਚਦੀ ਹੈ ਤੇ ਉਹਦੇ ਪੁੱਛਿਆ ਜਾਣਦੀ ਹੈ ਵੀ ਭਾਈ ਤੂੰ ਤਖਤੀ ਪਾ ਕੇ ਚੌਂਕ 'ਚ ਖੜਾ, ਤੇਰੀ ਸਮੱਸਿਆ ਕੀ ਹੈ। ਤੇ ਉਹਨਾਂ ਕੰਟਰੀਆਂ ਨੂੰ ਅਸੀਂ ਕਹਿ ਸਕਦੇ ਹਾਂ ਵੀ ਇਹ ਡੈਮੋਕ੍ਰੈਟਿਕ ਕੰਟਰੀਆਂ ਨੇ ਜਿੱਥੇ ਬੰਦੇ ਦੀ ਆਵਾਜ਼ ਸੁਣੀ ਜਾਂਦੀ ਹੈ। ਡੈਮੋਕ੍ਰੇਸੀ ਜਿਹੜੀ ਹੈ ਉਸ ਕੰਟਰੀ ਦੇ ਵਿੱਚ ਮੰਨੀ ਜਾਂਦੀ ਹੈ ਜਿੱਥੇ ਬੰਦੇ ਦੀ ਆਵਾਜ਼ ਸੁਣੀ ਜਾਂਦੀ ਹੈ। ਭਾਰਤ ਕਹਿਣ ਨੂੰ ਡੈਮੋਕ੍ਰੈਟਿਕ ਕੰਟਰੀ ਹੈ, ਲੇਕਿਨ ਇੱਥੇ ਬੰਦੇ ਦੀ ਕੀ ਮਤਲਬ ਬੰਦਿਆਂ ਦੇ ਸਮੂਹਾਂ ਦੀ ਆਵਾਜ਼ ਵੀ ਜਿਹੜੀ ਹੈ ਉਹ ਦਬ ਜਾਂਦੀ ਹੈ। ਔਰ ਉਹਦੀ ਇਹ ਪ੍ਰਤੱਖ ਉਦਾਹਰਣ ਹੈ ਕਿ ਸਿੰਘ ਜਿਹੜਾ ਪਿਛਲੇ 1 ਸਾਲ ਤੋਂ ਟਾਵਰ ਦੇ ਉੱਤੇ ਬੈਠਾ ਹੈ। ਮੰਗ ਕੀ ਹੈ ਇਹਦੀ? ਕਿ ਧਾਰਮਿਕ ਸਥਾਨਾਂ ਤੇ ਗੁਰੂ ਗ੍ਰੰਥ ਸਾਹਿਬ ਤੇ ਧਾਰਮਿਕ ਗ੍ਰੰਥਾਂ ਦੀ ਜਿਹੜੀ ਹੈ ਉਹ ਬੇਅਦਬੀ ਜਿਹੜੀ ਹੈ ਉਹ ਕਾਨੂੰਨ ਬਣਨਾ ਚਾਹੀਦਾ।
ਗੁਰੂ ਗ੍ਰੰਥ ਸਾਹਿਬ ਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਵਾਸਤੇ ਕਾਨੂੰਨ ਬਣ।
ਕੀ ਇਹ ਮੰਗ ਗਲਤ ਹੈ? ਸਰਕਾਰਾਂ ਨੂੰ ਕਿਉਂ ਨਹੀਂ ਸੋਚਣਾ ਚਾਹੀਦਾ ਇਸ ਬਾਰੇ? ਕਿੱਡੀ ਕਮਾਲ ਦੀ ਗੱਲ ਹੈ ਕਿ ਸਾਡਾ ਗੁਆਂਢੀ ਮੁਲਕ ਹੈ ਪਾਕਿਸਤਾਨ, 295, 295 ਏ ਇੱਥੇ ਵੀ ਚੱਲਦੀ ਸੀ, ਚਲੋ ਹੁਣ BNS ਆ ਗਈ ਹੈ। 295 ਏ ਤੇ 295 ਧਾਰਾ ਪਾਕਿਸਤਾਨ ਦੇ ਵਿੱਚ ਵੀ ਚੱਲਦੀ ਹੈ, ਜਿੱਥੇ ਉਹਨੂੰ ਈਸ਼ ਨਿੰਦਾ ਕਿਹਾ ਜਾਂਦਾ ਹੈ। ਉੱਥੇ ਜੇ ਕੋਈ ਕੁਰਾਨ ਦੀ ਜਿਹੜਾ ਹੈ ਕੋਈ ਬੇਹੁਰਮਤੀ ਕਰਦਾ ਹੈ ਤੇ ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ ਇਸੇ ਧਾਰਾ ਦੇ ਤਹਿਤ। ਫਰਕ ਸਿਰਫ ਇੰਨਾ ਕਿ ਇੱਥੇ ਹਿੰਦੁਸਤਾਨ ਪੀਨਲ ਕੋਡ ਹੁੰਦਾ ਸੀਗਾ ਜਿਹੜਾ IPC ਜਿਹਨੂੰ ਕਹਿ ਦਿੰਦੇ ਸੀ 295 ਏ, 295 ਹੁਣ ਬਦਲ ਦਿੱਤੀ ਹੈ। ਉੱਥੇ ਵੀ ਸੇਮ ਹੀ ਹੈ 295, 295, ਕਿਉਂਕਿ ਬ੍ਰਿਟਿਸ਼ ਨੇ ਇਹ ਬਣਾਈ ਹੈ। ਤੇ ਉੱਥੇ ਇੰਨੀ ਇਹਨੂੰ ਸਖਤ ਕੀਤਾ ਹੈ ਕਿ ਇਹਨੂੰ ਈਸ਼ ਨਿੰਦਾ ਕਾਨੂੰਨ ਕਹਿੰਦੇ ਨੇ, ਕਿ ਜਿਹਨੇ ਵੀ ਕੁਰਾਨ ਦੀ ਬੇਹੁਰਮਤੀ ਕੀਤੀ ਜਾਂ ਯਤਨ ਵੀ ਕੀਤਾ ਤੇ ਉਸ ਨੂੰ ਜਿਹੜਾ ਹੈ ਉਹ ਮੌਤ ਦੇ, ਪਹਿਲੀ ਗੱਲ ਤਾਂ ਕਿ ਅਦਾਲਤਾਂ ਤੱਕ ਬੰਦਾ ਜਾਂਦਾ ਨਹੀਂ, ਲੋਕ ਹੀ ਮਾਰ ਦਿੰਦੇ ਆ ਉੱਥੇ। ਤੇ ਜੇ ਕੋਈ ਕਾਨੂੰਨ ਦੀ ਗ੍ਰਿਫਤ ਦੇ ਵਿੱਚ ਆ ਜਾਏ ਤੇ ਉਹਨੂੰ ਜਿਹੜਾ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ। ਤੇ ਕੋਈ ਹਿੰਮਤ ਨਹੀਂ ਕਰਦਾ ਪਾਕਿਸਤਾਨ ਦੇ ਵਿੱਚ ਕੋਈ ਕੁਰਾਨ ਦੀ ਜਿਹੜੀ ਹੈ ਜਾਂ ਹਜ਼ਰਤ ਮੁਹੰਮਦ ਸਾਹਿਬ ਬਾਰੇ ਕੋਈ ਅਪਸ਼ਬਦ ਜਿਹੜੇ ਆ ਉਹ ਬੋਲ ਜੇ। ਤੇ ਸਾਡੇ ਇੱਥੇ ਦੇਵੀ ਦੇਵਤਿਆਂ ਦੇ ਉੱਤੇ ਸ਼ਰੇਆਮ ਟਿੱਪਣੀਆਂ ਕੀਤੀਆਂ ਜਾਂਦੀਆਂ, ਗੁਰੂ ਸਾਹਿਬਾਨਾਂ ਦੇ ਉੱਤੇ ਸ਼ਰੇਆਮ ਭੱਦੇ ਮਜ਼ਾਕ ਕੀਤੇ ਜਾਂਦੇ ਆ। ਆਹ ਹਰਮੰਦਰ ਸਾਹਿਬ ਦਾ AI ਦੇ ਨਾਲ ਜਿਹੜਾ ਹੈ ਉਹ ਕਿੰਨਾ ਬੁਰਾ ਹਾਲ ਕੀਤਾ ਇਹਨਾਂ ਲੋਕਾਂ ਨੇ, ਤੇ ਕੋਈ ਇੱਥੇ ਕਾਨੂੰਨ ਨਹੀਂ।
ਕਿੰਨਾ ਬੁਰਾ।
AI ਆ ਗਈ ਹੈ, AI ਦੇ ਨਾਲ ਬਹੁਤ ਸਾਰੀਆਂ ਗੜਬੜੀਆਂ ਜਿਹੜੀਆਂ ਆ ਗਈਆਂ ਕਿ ਸਰਕਾਰਾਂ ਦਾ ਫਰਜ਼ ਨਹੀਂ ਬਣਦਾ ਕਿ ਸਾਈਬਰ crime ਜਿਹੜਾ ਹੈ, ਇਹ ਜਿਹੜੇ ਲਾਅ ਨੇ ਇਹਦੇ ਵਿੱਚ ਸੋਧ ਕਰਕੇ ਇੰਨੇ ਹਾਰਡ ਕੀਤੇ ਜਾਣ ਕਿ ਕੋਈ AI technique ਦੇ ਨਾਲ ਧਾਰਮਿਕ ਸਥਾਨਾਂ ਦੀ ਜਿਹੜੀ ਹੈ ਉਹ ਬੇਅਦਬੀ ਨਾ ਕਰ ਸਕੇ। ਧਾਰਮਿਕ ਸਥਾਨਾਂ ਦੀ ਬੇਅਦਬੀ ਤਾਂ ਚਲੋ ਕੀਤੀ ਜਾ ਰਹੀ ਹੈ AI technique ਦੇ ਨਾਲ, ਬੰਦਿਆਂ ਨੂੰ ਨੰਗੇ ਕੀਤਾ ਜਾ ਰਿਹਾ ਹੈਗਾ, ਬੰਦਿਆਂ ਦਾ ਚੀਰ ਹਰਨ ਕੀਤਾ ਜਾ ਰਿਹਾ ਹੈਗਾ। ਸਰਕਾਰਾਂ ਬਣੀਆਂ ਕਾਹਦੇ ਵਾਸਤੇ ਹੈ? ਸਰਕਾਰਾਂ ਇਸੇ ਵਾਸਤੇ ਬਣੀਆਂ ਕਿ ਇਹ crime ਜਿਹੜੀ ਹੈ ਉਹਨੂੰ ਨੱਥ ਪਾਈ ਜਾ ਸਕੇ, ਅਪਰਾਧ ਨੂੰ ਨੱਥ ਪਾਈ ਜਾ ਸਕੇ। ਤੇ ਸਾਈਬਰ crime ਬਹੁਤ ਹੋ ਰਿਹਾ ਇੱਥੇ।
ਇਹ ਇਸ ਕਰਕੇ ਮੈਂ ਫਿਰ ਕਹਿਣਾ ਹੈਗਾ ਕਿ ਡੈਮੋਕ੍ਰੈਟਿਕ ਕੰਟਰੀਆਂ ਉਹ ਹੁੰਦੀਆਂ ਜਿੱਥੇ ਬੰਦੇ ਦੀ ਆਵਾਜ਼ ਸੁਣੀ ਜਾਂਦੀ ਹੈ, ਸਮੂਹਾਂ ਦੀ ਆਵਾਜ਼ ਸੁਣੀ ਜਾਂਦੀ ਹੈ, ਗਰੁੱਪਾਂ ਦੀ ਆਵਾਜ਼ ਸੁਣੀ ਜਾਂਦੀ ਹੈ। ਇੱਥੇ ਨਾ ਕਿਸੇ ਬੰਦੇ ਦੀ ਆਵਾਜ਼ ਸੁਣੀ ਜਾਂਦੀ ਹੈ, ਨਾ ਸਮੂਹਾਂ ਦੀ ਆਵਾਜ਼ ਸੁਣੀ ਜਾਂਦੀ ਹੈ, ਨਾ ਗਰੁੱਪਾਂ ਦੀ ਆਵਾਜ਼ ਸੁਣੀ ਜਾਂਦੀ ਹੈ, ਨਾ ਕੌਮਾਂ ਦੀ ਆਵਾਜ਼ ਸੁਣੀ ਜਾਂਦੀ ਹੈ। ਤੇ ਫਿਰ ਇਹਨੂੰ ਡੈਮੋਕ੍ਰੈਟਿਕ ਕੰਟਰੀ ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ? ਇਹ ਡੈਮੋਕ੍ਰੇਸੀ ਦੀ ਪਰਿਭਾਸ਼ਾ ਹੈ।
ਉੱਪਰ ਜੋ ਚੜੇ ਹੋਏ ਨੇ ਸਿੰਘ ਸਾਹਿਬ, ਉਹਨਾਂ ਲਈ ਕੀ ਸੁਨੇਹਾ ਤੁਹਾਡਾ?
ਮੈਂ ਉਹਨਾਂ ਨੂੰ ਇਹੋ ਕਹਾਂਗਾ ਕਿ ਸੰਜਮ, ਸਬਰ। ਅਸੀਂ ਸਿੱਖ ਜਿਹੜੇ ਆ ਨਾ ਜੀ, ਸਾਨੂੰ ਤਾਂ ਗੁਰੂ ਸਾਹਿਬ ਨੇ ਸਿਖਾਇਆ ਹੈ ਕਿ ਰਜ਼ਾਈ ਜੀਵ ਬਣਨਾ ਹੈ, ਉਹਦੇ ਭਾਣੇ 'ਚ ਚੱਲਣ ਵਾਲਾ, ਉਹਦੇ ਹੁਕਮ 'ਚ ਚੱਲਣ ਵਾਲਾ। ਬਸ ਇਹੀ ਹੈ ਕਿ ਸੰਜਮ, ਸਬਰ, ਹੌਸਲਾ, ਦ੍ਰਿੜਤਾ, ਇਹ ਗਹਿਣੇ ਆ ਔਰ ਇਹਨਾਂ ਦਾ ਪੱਲਾ ਨਹੀਂ ਛੱਡਣਾ ਚਾਹੀਦਾ।
ਜਿਵੇਂ ਜਿਹੜੇ ਪ੍ਰਚਾਰਕ ਨੇ ਬੜੇ ਬੜੇ ਦੀਵਾਨ ਲਾਉਂਦੇ ਆ, ਬਹੁਤ ਘੱਟ ਹੁੰਦਾ ਉਹਨਾਂ ਕੋਲ, ਉਹ ਇੱਥੇ ਆ ਕੇ ਨਹੀਂ ਖੜਦੇ, ਖਾਂਦੇ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਆੜ ਦੇ ਵਿੱਚ ਹੀ ਆ ਸਾਰਾ ਕੁਛ।
ਇਹ ਦੇਖੋ, ਚਲੋ ਕੋਈ ਗੱਲ ਨਹੀਂ, ਮੈਂ ਕਿਸੇ ਤੇ ਟਿੱਪਣੀ ਨਹੀਂ ਕਰਨੀ ਚਾਹਾਂਗਾ ਜੀ। ਜਿਹੜਾ ਆਉਂਦਾ ਮੁਬਾਰਕ ਹੈ, ਜਿਹੜਾ ਨਹੀਂ ਆਉਂਦਾ ਮੁਬਾਰਕ। ਕੋਈ ਆਪਦੇ ਆਪਦੇ ਪੱਧਰ ਤੇ ਬੈਠਾ ਗੱਲ ਕਰ ਰਿਹਾ ਹੈਗਾ। ਤੇ ਪਰ ਮੈਂ ਸਰਕਾਰ ਨੂੰ ਜ਼ਰੂਰ ਅਪੀਲ ਕਰਦਾ ਵੀ ਸਾਲ ਹੋ ਗਿਆ, ਸਾਲ ਥੋੜਾ ਸਮਾਂ ਨਹੀਂ ਹੁੰਦਾ, ਬਹੁਤ ਲੰਬਾ ਸਮਾਂ ਹੁੰਦਾ ਸਾਲ, ਤੇ ਆਵਾਜ਼ ਇਸ ਸਿੰਘ ਦੀ ਸੁਣਨੀ ਚਾਹੀਦੀ।
ਸਿੰਘ ਸਾਹਿਬ ਜੀ, ਥੋੜੀ ਜਿਹੀ ਜਾਣਕਾਰੀ ਦੇਣੀ।